ਹਸਤਾ ਜੀ ਰੋਂਗ ਸਾਈਡ ਆ ਕੇ ਗੱਡੀ ਵੱਜੀ ਇਹਨਾਂ ਦੇ ਵਿੱਚ। ਹਾਂਜੀ, ਗੱਡੀ ਦੀ ਸਪੀਡ ਜ਼ਿਆਦਾ ਸੀ, ਉਹਨਾਂ ਦਾ ਕੰਟਰੋਲ ਨਹੀਂ ਹੋਈ, ਗੱਡੀ ਵੀ ਉੱਥੇ ਪਲਟੀ ਦੇ ਪਈ ਆ। ਮੌਕੇ ਤੇ ਵੇਖ ਕੇ ਆਏ ਅਸੀਂ। ਮੋਟਰਸਾਈਕਲ ਦਾ ਕੋਈ ਟਾਇਰ ਨਹੀਂ ਸਾਡੇ ਦਾ ਫਟਿਆ।
ਸਤਿਆ ਓਏ, ਉਹ ਨਵ ਤੇ ਵੀਰ ਪਾਣੀ ਫੜ ਕੇ ਲਿਆ, ਜੱਗ ਭਰ ਕੇ ਪਾਣੀ ਦਾ ਫੜ ਕੇ ਲਿਆ, ਗਲਾਸ ਫੜ ਕੇ ਲਿਆ।
ਐਂਬੂਲੈਂਸ ਨੂੰ ਫੋਨ ਕਰਿਓ ਭਾਜੀ ਵੇਖਣਾ। ਉਹ ਮੋਟਰਸਾਈਕਲ ਵਾਲਾ ਬੰਦਾ ਵੀ ਇਹਦੇ ਚ ਆਇਓ ਨਾ ਜਾਏਗਾ ਤੇ।
ਐਂਬੂਲੈਂਸ ਦਾ ਐਂਬੂਲੈਂਸ ਨੂੰ ਲਾਓ ਫੋਨ, ਕਿੰਨਾ ਨੰਬਰ ਆ? ਹੈ ਗੱਡੀ ਖੜੀ ਕਿੱਧਰੋਂ ਆ ਕੇ ਵੜ ਗਈ ਇਧਰੋਂ ਵੇ। ਬਹੁਤ ਵੱਡਾ ਐਕਸੀਡੈਂਟ। ਬੰਦੇ ਕਿੱਥੇ ਆ ਗੱਡੀ ਵਾਲੇ? ਹੈਂ,
ਹਾਂ, ਗੱਡੀ ਵਾਲਾ ਬਹੁਤ ਹੀ ਸਪੀਡ ਤੇ ਆ।
ਗੱਡੀ 'ਚ ਹੈਗਾ ਕੋਈ? ਇਹੋ ਹੀ ਆ ਭਾ ਕਿਹਦੀ?
ਸੂਰਜ ਸਿੰਘ ਜੀ।
ਜਿਹਨਾਂ ਦਾ ਐਕਸੀਡੈਂਟ ਹੋ, ਕੀ ਲੱਗਦੇ ਤੁਹਾਡੇ?
ਮੇਰੇ ਮਦਰ ਆ ਤੇ ਬ੍ਰਦਰ ਇੱਕ, ਜਿਨ੍ਹਾਂ ਦੀ ਡੈਥ ਹੋ ਗਈ ਹੈ।
ਦੋਨਾਂ ਦੀ?
ਹਾਂਜੀ।
ਕਿੰਨੇ ਜਣੇ ਮੋਟਰਸਾਈਕਲ ਸਵਾਰ ਸੀ?
ਤਿੰਨ ਜਣੇ ਜੀ।
ਤੇ ਕੀ ਹਾਦਸਾ ਕਿਸ ਤਰ੍ਹਾਂ ਹੋਇਆ ਹੈ?
ਹਸਤਾ ਜੀ ਰੋਂਗ ਸਾਈਡ ਆ ਕੇ ਗੱਡੀ ਵੱਜੀ ਇਹਨਾਂ ਦੇ ਵਿੱਚ। ਹਾਂਜੀ, ਗੱਡੀ ਦੀ ਸਪੀਡ ਜ਼ਿਆਦਾ ਸੀ, ਉਹਨਾਂ ਦਾ ਕੰਟਰੋਲ ਨਹੀਂ ਹੋਈ, ਗੱਡੀ ਵੀ ਉੱਥੇ ਪਲਟੀ ਦੇ ਪਈ ਆ। ਮੌਕੇ ਤੇ ਵੇਖ ਕੇ ਆਏ ਅਸੀਂ। ਮੋਟਰਸਾਈਕਲ ਦਾ ਕੋਈ ਟਾਇਰ ਨਹੀਂ ਸਾਡੇ ਦਾ ਫਟਿਆ, ਕੁਛ ਨਹੀਂ ਹੋਇਆ। ਗੱਡੀ ਇੰਨਾ ਜ਼ਿਆਦਾ ਸਪੀਡ 'ਚ ਮਾਰੀ ਵਿੱਚ ਲਿਆ ਕੇ ਤੇ ਗੱਡੀ ਵੀ ਉੱਥੇ ਪਲਟੀ ਪਈ ਹੈ।
ਇਹ ਤਾਂ ਦੱਸ ਰਹੇ ਨੇ ਕਿ ਅ, ਜਿਹੜੀ ਗੱਡੀ ਆ ਉਹਦਾ ਟਾਇਰ ਫਟ ਗਿਆ ਤਾਂ ਹਾਦਸਾ ਹੋਇਆ।
ਨਹੀਂ ਜੀ, ਗੱਡੀ ਦਾ ਟਾਇਰ ਫਟ ਗਿਆ ਤੇ ਇਹਦਾ ਤਾਂ ਨਹੀਂ ਇਹ ਕਹਿ ਸਕਦਾ ਮੈਂ, ਪਰ ਇਹਨਾਂ ਮਾਰੀ ਰੋਂਗ ਸਾਈਡ ਲਿਆ ਗਏ ਆ।
ਇਹ ਕਿੰਨੀ ਕੁ ਸਪੀਡ 'ਚ ਆ ਰਹੀ ਸੀ?
ਸਪੀਡ ਦੀ ਗੱਡੀ ਦੀ ਸਪੀਡ ਹੀ ਜ਼ਿਆਦੀ ਸੀ।
ਅੱਛਾ।
ਹਾਂਜੀ।
ਤੁਹਾਡਾ ਪਰਿਵਾਰ ਕਿੱਥੇ ਆ ਰਿਹਾ, ਕਿੱਥੇ ਜਾ ਰਿਹਾ ਸੀ?
ਇਹ ਤਰਨ ਤਾਰਨ ਕਚਹਿਰੀ ਆ ਰਹੇ ਸੀ ਪੈਨਸ਼ਨ ਦਾ ਖਾਤਾ ਚੇਂਜ ਕਰਾਉਣ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਜੋ?
ਮੰਗ ਇਨਸਾਫ ਦੀ ਮੰਗ ਕਰਦੇ ਆ ਜੀ।
ਕੀ ਕੰਮ ਕਾਜ ਕਰਦੇ ਤੁਸੀਂ?
ਕੁਛ ਨਹੀਂ ਜੀ, ਬਸ ਇਦਾਂ ਹੀ ਦਾ ਕੰਮ ਮਿਲ ਗਿਆ ਤੇ ਕਰ ਲਿਆ, ਨਹੀਂ ਤੇ ਨਹੀਂ।
ਦਿਹਾੜੀ ਮਜ਼ਦੂਰੀ?
ਹਾਂਜੀ, ਦਿਹਾੜੀ ਮਜ਼ਦੂਰੀ।
ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਆ, ਉਹ ਕੀ ਲੱਗਦੇ ਤੁਹਾਡੇ?
ਮੇਰੇ ਮਦਰ ਆ ਤੇ ਬ੍ਰਦਰ ਆ, ਛੋਟਾ ਭਰਾ ਮੇਰਾ ਤੇ ਇੱਕ ਮੰਮੀ ਆ।
ਵਿਆਹੇ ਆ, ਕੁਆਰੇ ਆ?
ਵਿਆਹੇ ਆ ਜੀ, ਇੱਕ ਬੱਚਾ ਉਹਦਾ ਛੋਟਾ ਜਿਹਾ ਚਾਰ ਸਾਲ ਦਾ ਬੱਚਾ ਵੀ ਆ ਉਹਦਾ ਜੀ।
ਅੱਛਾ।
ਹਾਂਜੀ।
ਇਹ ਆਪਣਾ ਐਸਡੀਐਮ ਸਾਹਿਬ ਪੱਟੀ ਦੀ ਗੱਡੀ ਆ ਰਹੀ ਸੀ। ਉਹ ਗੱਡੀ ਇਧਰੋਂ ਤਰਨਤਾਰਨ ਤੋਂ ਪੱਟੀ ਨੂੰ ਜਾ ਰਹੀ ਸੀ। ਉਹ ਆਪੋਜ਼ਿਟ ਹੈਂਡ ਤੇ ਇੱਕ ਬਾਈਕ ਤੇ ਤਿੰਨ ਜਣੇ ਸਵਾਰ ਆ ਰਹੇ ਸੀ, ਜਿਨ੍ਹਾਂ ਦੇ ਵਿੱਚ ਅਸਲ ਪਿੰਡ ਦਾ ਇੱਕ ਸੰਗਰਾਮ ਸਿੰਘ, ਇੱਕ ਰਾਜਵੀਰ ਕੌਰ ਤੇ ਜਸ਼ਨਦੀਪ ਸਿੰਘ, ਅਸਲ ਪਿੰਡ ਦੇ ਤਿੰਨੇ ਜਣੇ ਆ ਰਹੇ ਸੀ। ਇਹ ਜਿਹੜਾ ਵਾ ਅਸੀਂ ਅਜੇ ਚਲੋ ਮੌਕਾ ਵੇਖਣਾ, ਉਹਦੇ ਚ ਵੇਖ ਕੇ ਕਲੀਅਰ ਕਰਾਂਗੇ ਕਿ ਕਿਹੜੀ ਗ- ਅਹ ਵਜ੍ਹਾ ਕਰਕੇ ਐਕਸੀਡੈਂਟ ਹੋਇਆ ਵਾ। ਗੱਡੀ 'ਚ ਵੱਜਣ ਕਰਕੇ ਮੌਕੇ ਤੇ ਦੋ ਜਣਿਆਂ ਦੀ ਡੈਥ ਹੋ ਗਈ ਆ ਤੇ ਤੀਜੇ ਜਣਾ ਜਿਹੜਾ ਇੱਥੇ ਗੁਰੂ ਨਾਨਕ ਹਸਪਤਾਲ ਜਿਹੜਾ ਐਡਮਿਟ ਆ, ਜੇਰੇ ਇਲਾਜ ਹੈ।
ਕਿਹਦੀ ਕਿਹਦੀ ਡੈਥ ਹੋਈ ਹੈ ਔਰ ਐਸਡੀਐਮ ਦਾ ਕੀ ਨਾਮ ਹੈ ਜੀ?
ਐਸਡੀਐਮ ਪੱਟੀ ਪ੍ਰੀਤ ਇੰਦਰ ਸਿੰਘ ਬੈਂਸ ਨੇ, ਉਹਨਾਂ ਉਹਨਾਂ ਦੇ ਵੀ ਸੱਟ ਲੱਗੀ ਆ, ਉਹ ਵੀ ਉੱਥੋਂ ਰੈਫਰ ਕਰ ਦਿੱਤੇ ਗਏ ਅੱਗੇ ਅੰਮ੍ਰਿਤਸਰ, ਤੇ ਬਾਕੀ ਅਸੀਂ ਸਾਰਾ ਇਨਵੈਸਟੀਗੇਟ ਕਰਦੇ ਹਾਂ ਜੀ ਕੀ ਮੈਟਰ।
ਡੈਥ ਕਿਹਦੀ ਕਿਹਦੀ ਹੋਈ ਸਰ?
ਡੈਥ ਸੰਗਰਾਮ ਸਿੰਘ ਤੇ ਰਾਜਵੀਰ ਕੌਰ ਦੀ ਹੋਈ ਜੀ ਆਸਲਾ ਤੋਂ।
ਅੱਗੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਹੀ ਇਹਨਾਂ ਦਾ ਪਹੁੰਚੇ ਹਾਂ ਜੀ ਇੱਥੇ, ਇਹਨਾਂ ਦਾ ਬਿਆਨ ਰਿਕਾਰਡ ਕਰਦੇ ਹਾਂ, ਜੋ ਲਿਖਾਉਣਗੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਾਂਜੀ, ਸਾਡਾ ਨਾਂ ਹੈ ਜੀ ਅਮਨਦੀਪ ਢਿੱਲੋਂ।
ਅਹ ਢਿੱਲੋਂ ਸਾਹਿਬ, ਇੱਕ ਲੋਕੇ ਲਾਗੇ ਐਕਸੀਡੈਂਟ ਹੋਇਆ, ਤੁਹਾਡੀ ਟੀਮ ਮੌਕੇ ਤੇ ਪਹੁੰਚੀ ਆ, ਕਿਹੜੀ ਸੰਸਥਾ ਤੁਹਾਡੀ, ਕੀ ਮਾ
ਹਾਂਜੀ, ਲਾਈਫ ਲਾਈਨ ਰੈਸਕਿਊ ਨੂੰ ਕਾਲ ਆਉਂਦੀ ਹੈ ਕੁਛ ਸਾਢੇ ਕੁ ਗਿਆਰਾਂ ਵਜੇ ਕਿ ਇੱਥੇ ਐਕਸੀਡੈਂਟ ਹੋਇਆ ਵਾ ਬਲੈਰੋ ਦਾ, ਜਿਸ ਨਾਲ ਇੱਕ ਮੋਟਰਸਾਈਕਲ ਦੇ ਸਵਾਰ ਜਿਹੜੇ ਤਿੰਨ ਜਾਣੇ ਸੀਗੇ, ਉਹਨਾਂ ਦੇ ਨਾਲ ਐਕਸੀਡੈਂਟ ਹੋਇਆ ਵਾ। ਲਾਈਫ ਲਾਈਨ ਰੈਸਕਿਊ ਪਹੁੰਚ ਕੇ ਫੁੱਲ ਰਿਸਪੌਂਡ ਕਰਦੀ ਹੈ ਆਪਣੀ ਟੀਮ ਦੇ ਨਾਲ।
ਤੇ ਉਹਨਾਂ ਨੂੰ ਕਿੱਥੇ ਲੈ ਗਏ ਸਰ ਹੁਣ ਤੱਕ?
ਹਾਂਜੀ, ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵਾ, ਸਾਡੀ ਟੀਮ ਤੋਂ ਅ, ਆਉਣ ਤੋਂ ਪਹਿਲਾਂ ਹੀ ਐਕਸੀਡੈਂਟ ਕਵਰ ਹੋ ਗਿਆ ਸੀਗਾ ਤੇ ਉਹਨਾਂ ਨੂੰ ਇਸ ਟਾਈਮ ਦੇ ਉੱਤੇ ਤਰਨਤਾਰਨ ਸਿਵਲ ਹਸਪੀਟਲ ਲੈ ਕੇ ਗਏ ਆ ਜੀ।
ਤੁਹਾਡੀ ਟੀਮ ਵੱਲੋਂ ਆਵਾਜਾਈ ਬਹਾਲ ਕੀਤੀ ਗਈ ਹੋਈ ਹੈ?
ਹਾਂਜੀ, ਇਸ ਟਾਈਮ ਦੇ ਉੱਤੇ ਫੁੱਲ ਰਿਸਪੌਂਡ ਦੇ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਸੀ ਅ, ਜਿਹੜਾ ਐਕਸੀਡੈਂਟ ਤੋਂ ਕੋਈ ਪੋਜ਼ਿਟਿਵ ਨਿਊਜ਼ ਮਿਲੇ ਆਪਾਂ ਨੂੰ, ਤੇ ਅਸੀਂ ਪੂਰਾ ਰਿਸਪੌਂਡ ਕੀਤਾ ਵਾ ਆਪਣੀ ਟੀਮ ਦੇ ਨਾਲ।
ਹਾਦਸਾ ਹੋਇਆ ਹੈ, ਇਹਦੇ ਵਿੱਚ ਕੀ ਕਿਸ ਤਰ੍ਹਾਂ ਮਦਦ ਕੀਤੀ ਗਈ ਔਰ ਕਿੰਨੇ ਜ਼ਖਮੀ ਹੋਏ ਆ?
ਸਰ, ਮੇਰਾ ਨਾਮ ਐਸਆਈ ਪੂਰਨ ਸਿੰਘ ਹੈ ਜੀ। ਮੈਂ ਐਸਐਸਐਫ ਵਾਲੀ ਗੱਡੀ ਤੇ ਬਤੌਰ ਇੰਚਾਰਜ ਲੱਗਾ ਤੇ ਅਸੀਂ ਗਸ਼ਤ ਦੌਰਾਨ ਆ ਰਹੇ ਸੀ ਜੀ ਪੱਟੀ ਮੋੜ ਵੱਲੋਂ। ਸਾਨੂੰ ਰਾਹਗੀਰ ਨੇ ਸੂਚਨਾ ਦਿੱਤੀ ਵੀ ਇੱਕ ਐਕਸੀਡੈਂਟ ਪੈਟਰੋਲ ਪੰਪ ਲੋਕਾਂ ਦੇ ਸਾਹਮਣੇ ਹੋਇਆ ਆ। ਅਸੀਂ ਜੋ ਮੌਕੇ ਤੇ ਆ ਕੇ ਦੇਖਿਆ, ਇੱਕ ਬਲੈਰੋ ਗੱਡੀ ਤੇ ਇੱਕ ਮੋਟਰਸਾਈਕਲ ਸਵਾਰ ਦਾ ਜਿਹੜਾ ਐਕਸੀਡੈਂਟ ਹੋਇਆ ਸੀ ਤੇ ਸਾਨੂੰ ਰਾਹਗੀਰਾਂ ਤੋਂ ਪਤਾ ਲੱਗਾ ਵੀ ਗੱਡੀ ਦੇ ਵਿੱਚ ਐਸਡੀਐਮ ਸਵਾਰ ਸੀਗੇ ਤੇ ਜਿਨ੍ਹਾਂ ਦੇ ਕੁਝ ਸੱਟਾਂ ਲੱਗੀਆਂ ਤੇ ਮੋਟਰਸਾਈਕਲ ਵਾਲਿਆਂ ਦੇ ਵੀ ਸੱਟਾਂ ਲੱਗੀਆਂ ਤੇ ਉਹਨਾਂ ਨੂੰ ਜਿਹੜੀ ਐਂਬੂਲੈਂਸ ਲੈ ਕੇ ਇੱਥੇ ਪਹੁੰਚ ਗਈ। ਅਸੀਂ ਵੀ ਮਗਰ ਉਹਨਾਂ ਦੇ ਪਹੁੰਚੇ ਆ ਜੀ। ਹੁਣ ਆ ਕੇ ਸਾਰਾ ਐਸਡੀਐਮ ਸਾਹਿਬ ਅੱਗੇ ਨੂੰ ਕੁਝ ਬਿਹਤਰ ਆ ਜੀ, ਫਰਕ ਹੈ ਉਹਨਾਂ ਦਾ। ਉਹਨਾਂ ਨੇ ਐਕਸਰੇ ਉਕਸਰੇ ਕਰਾਏ ਨੇ ਤੇ ਦੋ ਜਣਿਆਂ ਦੀ, ਇੱਕ ਲੇਡੀਜ਼ ਦੀ ਤੇ ਇੱਕ ਮੁੰਡੇ ਦੀ ਡੈਥ ਹੋ ਗਈ ਆ, ਇੱਕ ਜਿਹੜਾ ਆ ਉਹ ਸੀਰੀਅਸ ਹੈ ਜੀ।
ਗੱਡੀ ਦੀ ਕੰਡੀਸ਼ਨ ਕਿਸ ਤਰ੍ਹਾਂ ਦਾ ਹਾਦਸਾ, ਤੁਸੀਂ ਮੌਕੇ ਤੇ ਪਹੁੰਚੇ, ਕਿਵੇਂ ਦਾ ਸੀ?
ਹਾਂਜੀ, ਗੱਡੀ ਦਾ ਗੱਡੀ ਦਾ ਦੇਖੋ ਸਰ, ਲੋਕਾਂ ਦੇ ਕਹਿਣ ਮੁਤਾਬਕ ਸੀਗਾ ਗੱਡੀ ਦਾ ਜਿਹੜਾ ਟਾਇਰ ਫਟ ਗਿਆ ਸੀਗਾ ਤੇ ਗੱਡੀ ਜਿਹੜੀ ਆ ਉਹ ਪਲਟ ਗਈ ਆ ਜੀ ਤੇ ਜਿਹੜਾ ਮੋਟਰਸਾਈਕਲ ਆ ਉਹ ਤੇ ਬੇਕਾਰ ਹੋ ਗਿਆ ਜੀ, ਬਿਲਕੁਲ ਜ਼ਿਆਦਾ ਹੀ ਬੇਕਾਰ ਹੋ ਗਿਆ ਲੋਕਾਂ ਦੇ ਕਹਿਣ ਮੁਤਾਬਕ ਜੀ।
ਰਹਿਣ ਵਾਲੇ ਕਿੱਥੋਂ ਦੇ ਜਿਹੜੇ?
ਇਹ ਜੀ ਰਹਿਣ ਵਾਲੇ ਜਿਹੜੇ ਇਹ ਦੱਸਦੇ ਆ ਜੀ, ਇਹ ਪੱਟੀ ਦੇ ਸੀਗੇ ਜੀ। ਹਾਂਜੀ, ਇਹ ਪੱਟੀ ਦੇ ਸੀ। ਐਸਡੀਐਮ ਸਾਹਿਬ ਜਿਹੜੇ ਇਧਰੋਂ ਜਾ ਰਹੇ ਸੀਗੇ ਜੀ। ਇਹ ਐਸਡੀਐਮ ਜੀ ਬਤੌਰ ਪੱਟੀ ਤੇ ਭਿੱਖੀਵਿੰਡ ਬਤੌਰ ਇੰਚਾਰਜ ਲੱਗੇ ਹੋਏ।
ਕੀ ਨਾਮ ਉਹਨਾਂ ਦਾ?
ਹਾਂਜੀ, ਸਰਦਾਰ ਪ੍ਰੀਤਿੰਦਰਜੀਤ ਸਿੰਘ।